ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਏ। ਵੀਡੀਓ ਵਧੀਆ ਲੱਗਦੀ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਹਜੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਪਲੀਜ਼ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਤਰੱਕੀ ਬਾਰੇ। ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਣਾ ਜੋ ਲਿਖਿਆ ਹੈ ਨਾ, ਵੀ ਜਦੋਂ ਤੁਸੀਂ ਸਫਲਤਾ ਵੱਲ ਵੱਧਦੇ ਹੋ, ਤਰੱਕੀ ਵੱਲ ਵੱਧਦੇ ਹੋ, ਤੁਸੀਂ ਕਾਮਯਾਬ ਹੋ ਰਹੇ ਹੁੰਦੇ ਹੋ ਹਨਾ, ਤਾਂ ਦੂਸਰੇ ਲੋਕੀ ਤੁਹਾਡੀ ਤਰੱਕੀ ਦੇਖ ਕੇ ਜ਼ਿਆਦਾਤਰ, ਮੋਸਟਲੀ ਹੈ ਨਾ, ਸਾਰੇ ਨਹੀਂ, ਜ਼ਿਆਦਾਤਰ ਲੋਕ ਦੁਖੀ ਹੁੰਦੇ ਨੇ। ਇਹਦਾ ਰੀਜ਼ਨ ਕੀ ਆ? ਅੱਜ ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ ਹਨਾ। ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ, ਠੀਕ ਹੈ ਜੀ, ਕਿਸੇ ਵੀ ਫੀਲਡ ਵਿੱਚ ਹੋਵੇ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਜਾਂ ਜਿਸੇ ਜਿਸ ਤਰ੍ਹਾਂ ਦਾ ਵੀ ਤੁਹਾਡਾ ਕੰਮ ਆ ਨਾ, ਜੋ ਤੁਹਾਡਾ ਰੁਜ਼ਗਾਰ ਜੋ ਵੀ ਹੈਗਾ ਹਨਾ, ਤੇ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਹਨਾ, ਆਪਣਾ ਟਾਈਮ ਦਿੰਦੇ ਹੋ ਉਸ ਚੀਜ਼ ਨੂੰ ਹਨਾ, ਉਹਦੇ ਵਿੱਚ ਪਰਫੈਕਟ ਹੁੰਦੇ ਹੋ, ਫਿਰ ਕਿਤੇ ਜਾ ਕੇ ਹੌਲੀ ਹੌਲੀ ਟਾਈਮ ਲੱਗਦਾ ਤੇ ਤੁਸੀਂ ਉਸ ਟੀਚੇ ਤੇ ਪਹੁੰਚਦੇ ਹੋ ਜਿਹੜਾ ਤੁਹਾਡਾ ਗੋਲ ਹੁੰਦਾ, ਜੋ ਤੁਸੀਂ ਮਿੱਥਿਆ ਹੁੰਦਾ ਹਨਾ। ਤੇ ਜਿਹੜੇ ਲੋਕ ਹੁੰਦੇ ਆ ਜਿਹੜੇ ਤੁਹਾਡੀ ਤਰੱਕੀ ਦੇਖ ਕੇ ਜਲਦੇ ਆ, ਉਹਨਾਂ ਦੇ ਮੇਨ ਰੀਜ਼ਨ, ਇੱਕ ਰੀਜ਼ਨ ਤਾਂ ਇਹ ਹੁੰਦਾ ਆ ਵੀ ਉਹਨਾਂ ਨੇ ਆਪ ਤਾਂ ਕੁਛ ਕਰਨਾ ਨਹੀਂ ਹੁੰਦਾ ਤੇ ਦੂਜੇ ਨੂੰ ਤਰੱਕੀ ਵੱਲ ਜਾਂਦੇ ਦੇਖ ਕੇ ਉਹਨਾਂ ਤੋਂ ਨਾ ਜਰਿਆ ਨਹੀਂ ਜਾਂਦਾ ਹੈਗਾ। ਤੇ ਜਰਿਆ ਨਹੀਂ ਜਾਂਦਾ ਤੇ ਉਹ ਸੋਚਦੇ ਵੀ ਯਾਰ ਪਤਾ ਨਹੀਂ, ਉਹਨਾਂ ਦੇ ਮਾਈਂਡ ਮਾਈਂਡ 'ਚ ਇਹੀ ਗੇਮ ਘੁੰਮ ਗੱਲ ਚੱਲਦੀ ਰਹਿੰਦੀ ਹੈ ਵੀ ਯਾਰ ਇਹ ਬੰਦਾ ਕਿੱਦਾਂ ਕਾਮਯਾਬ ਹੋ ਗਿਆ। ਤੁਹਾਡੇ ਨਾਲ ਉੱਠਦਾ ਬੈਠਦਾ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਦਾ ਹੋਊਗਾ, ਪਰ ਤੁਹਾਨੂੰ ਮੂੰਹ ਤੇ ਨਹੀਂ ਕਹੂਗਾ, ਪਰ ਦੂਸਰੇ ਲੋਕਾਂ ਕੋਲ ਜਾ ਕੇ ਤੁਹਾਡੇ ਬਾਰੇ ਇਹ ਚੀਜ਼ਾਂ ਉਹ ਜ਼ਰੂਰ ਗੱਲ ਕਰੂਗਾ ਵੀ ਯਾਰ ਉਹ ਬੰਦਾ ਤਾਂ ਯਾਰ ਇਹਦਾ ਕੰਮ ਵੀ ਠੀਕ ਠਾਕ ਆ ਹਨਾ, ਤੇ ਹਨਾ ਪਤਾ ਨਹੀਂ ਕਿੱਥੋਂ ਪੈਸਾ ਕਿੱਥੋਂ ਆ ਗਿਆ ਹਨਾ, ਉਹ ਵਧੀਆ ਖਾਂਦਾ ਪੀਂਦਾ, ਗੱਡੀ ਵੀ ਲੈ ਲਈ ਉਹਨੇ ਹਨਾ, ਤੇ ਬਸ ਹਾਈ ਫਾਈ ਬਣ ਕੇ ਰਹਿੰਦਾ, ਉਹਦਾ ਲਾਈਫ ਸਟਾਈਲ ਹੀ ਬਦਲ ਗਿਆ ਹਨਾ। ਉਹਨੂੰ ਇਹ ਚੀਜ਼ਾਂ ਤਾਂ ਸਾਰੀਆਂ ਦਿਖ ਜਾਂਦੀਆਂ, ਪਰ ਉਹ ਇਹ ਚੀਜ਼ ਭੁੱਲ ਜਾਂਦਾ ਵੀ ਉਸ ਬੰਦੇ ਦੀ, ਉਸ ਜਿਹੜਾ ਉਹਦਾ ਲਾਈਫ ਸਟਾਈਲ ਇਸ ਟਾਈਮ ਬਣਿਆ ਹੋਇਆ, ਉਹਦੇ ਪਿੱਛੇ ਉਹਨੇ ਆਪਣੇ ਕਿੰਨੇ ਸਾਲ ਦੀ ਮਿਹਨਤ ਆ ਹਨਾ, ਉਹਨੇ ਆਪਣੇ ਕੰਮ ਨੂੰ ਕਿੰਨਾ ਸਮਾਂ ਦਿੱਤਾ ਆ। ਜਿਹੜੇ ਇਹ ਲੋਕ ਹੁੰਦੇ ਨੇ, ਇਹ ਸਿਰਫ ਗੱਲਾਂ ਕਰਨ ਜੋਗੇ ਹੁੰਦੇ ਨੇ, ਇਹਨਾਂ ਤੋਂ ਆਪ ਤੋਂ ਤਾਂ ਕੁਝ ਹੁੰਦਾ ਨਹੀਂ ਤੇ ਦੂਜਿਆਂ ਨੂੰ ਦੇਖ ਕੇ ਇਹ ਦੁਖੀ ਹੁੰਦੇ ਨੇ। ਯਾਨੀ ਕਿ ਕਹਿਣ ਦਾ ਭਾਵ ਆਪਣੇ ਦੁੱਖ ਤੋਂ ਇੰਨਾ ਦੁਖੀ ਨਹੀਂ ਹੁੰਦੇ ਜਿੰਨਾ ਦੂਸਰੇ ਨੂੰ ਖੁਸ਼ ਦੇਖ ਕੇ ਉਹ ਦੁਖੀ ਹੁੰਦੇ ਆ। ਸੋ ਦੋਸਤੋ, ਇਹੋ ਜਿਹੇ ਲੋਕ ਜਿਹੜੇ ਹੁੰਦੇ ਨੇ ਹਨਾ, ਉਹ ਥੋੜ੍ਹਾ ਨਾ ਮਾਈਂਡ ਪੱਖੋਂ ਜਿਹਨੂੰ ਆਪਾਂ ਕਹਿ ਲਈਏ ਨੈਰੋ ਥਿੰਕ, ਨੈਰੋ ਥਿੰਕ ਮਤਲਬ ਛੋਟੀ ਸੋਚ ਵਾਲੇ ਬੰਦੇ ਹੁੰਦੇ ਨੇ ਹਨਾ। ਉਹਨਾਂ ਦੀ ਸੋਚ ਉਨੀ ਕੁ ਹੁੰਦੀ ਆ, ਲਿਮਿਟ 'ਚ ਹੀ ਸੋਚਦੇ ਆ ਉਹ ਹਨਾ। ਤੇ ਬਸ ਦੂਜਿਆਂ ਦੀਆਂ ਬੁਰਾਈਆਂ ਕਰਨੀਆਂ, ਦੂਜਿਆਂ ਦੀ ਗੱਲ 'ਚ ਨੁਕਸ ਕੱਢਣਾ, ਇਹ ਉਹਨਾਂ ਦਾ ਮੇਨ ਕੰਮ ਹੁੰਦਾ। ਤੇ ਬਾਕੀ ਉਹਨਾਂ ਦਾ ਕੋਈ ਗੋਲ ਨਹੀਂ ਹੁੰਦਾ, ਮੇਨ ਗੱਲ ਸੀ ਹਨਾ। ਉਹਨਾਂ ਦਾ ਕੰਮ ਹੀ ਇਹੀ ਆ ਬਸ ਦੂਜਿਆਂ ਨੂੰ ਭੰਡਣਾ ਤੇ ਉਹਨਾਂ ਦਾ ਆਪਣਾ ਕੋਈ ਗੋਲ ਨਹੀਂ ਹੁੰਦਾ ਨਾ। ਹੁਣ ਅਸੀਂ ਆਪਣਾ ਗੋਲ ਪੂਰਾ ਕਰਨ ਵਾਸਤੇ, ਅਸੀਂ ਆਪਣਾ ਜੋ ਵੀ ਸਾਡਾ ਟੀਚਾ ਹੁੰਦਾ ਉਹਦੇ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਹਾਰਡ ਵਰਕ ਕਰਦੇ ਹਾਂ ਹਨਾ। ਉਹ ਚੀਜ਼ਾਂ ਨੂੰ ਇਹ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਉਹ ਤਾਂ ਬਸ ਇਹ ਦੇਖਦਾ ਯਾਰ ਇਹ ਬਸ ਇਹਨੇ ਪਤਾ ਨਹੀਂ ਇਹਦਾ ਪੈਸਾ ਕਿੱਥੋਂ ਆ ਗਿਆ। ਫਿਰ ਕਈ ਕਈ ਵਾਰ ਤਾਂ ਬੰਦੇ ਇਹ ਵੀ ਕਹਿ ਦਿੰਦੇ ਯਾਰ ਲੱਗਦਾ ਇਹ ਦੋ ਨੰਬਰ ਦਾ ਕੰਮ ਕਰਦਾ ਹੋਊਗਾ ਲੱਗਦਾ ਹਨਾ, ਵੀ ਇਹ ਜਿਹੜਾ ਇਹ ਕੰਮ ਕਰਦਾ ਉਹਦੇ ਵਿੱਚ ਤਾਂ ਇੰਨਾ ਪੈਸਾ ਹੀ ਹੈ ਨਹੀਂ ਹਨਾ।
ਕੰਮ ਕਰੋਗੇ ਤਾਂ ਹੀ ਪਤਾ ਲੱਗੂ ਵੀ ਕਿਹੜੀ ਚੀਜ਼ 'ਚ ਕਿੰਨਾ ਪੈਸਾ ਆਇਆ ਨਾ। ਮਿਹਨਤ ਕਰੋਗੇ, ਹਾਰਡ ਵਰਕ ਕਰੋਗੇ, ਸਮਾਰਟ ਵਰਕ ਕਰੋਗੇ ਤਾਂ ਤਰੱਕੀ ਤੁਹਾਡੇ ਹੱਥਾਂ 'ਚ ਹੋਊਗੀ। ਸੋ ਦੋਸਤੋ, ਐਸੇ ਲੋਕਾਂ ਤੋਂ ਬਚ ਕੇ ਰਿਹਾ ਕਰੋ, ਐਸੇ ਲੋਕਾਂ ਨੂੰ ਮੂੰਹ ਨਾ ਲਾਇਆ ਕਰੋ। ਮੈਂ ਹਰੇਕ ਵੀਡੀਓ 'ਚ ਕਹਿੰਦਾ ਵੀ ਜਿਹੜੇ ਬੰਦੇ ਤੁਹਾਡੀ ਤੁਹਾਡੇ ਕੰਮ ਨੂੰ ਰਿਲੇਟਡ ਜਾਂ ਤੁਹਾਡੀ ਫੈਮਿਲੀ ਵਿੱਚ ਹਨਾ, ਜਾਂ ਤੁਹਾਡੇ 'ਚ ਨੁਕਤਾਚੀਨੀ ਕੱਢੀ ਜਾਂਦੇ ਆ ਹਨਾ, ਤੁਹਾਡੇ ਯਾਨੀ ਕਿ ਤੁਸੀਂ ਕੋਈ ਗੱਲ ਕਹਿਣੀ ਉਹਦਾ ਉਲਟ ਜਵਾਬ ਦੇਣਾ, ਐਸੇ ਬੰਦਿਆਂ ਤੋਂ ਬਚ ਕੇ ਰਿਹਾ ਕਰੋ। ਮੈਂ ਲਗਭਗ ਹਰੇਕ ਵੀਡੀਓ 'ਚ ਕਹਿੰਦਾ ਕਿਉਂਕਿ ਜ਼ਿੰਦਗੀ ਨਾਲ ਰਿਲੇਟਡ ਵੀਡੀਓਜ਼ ਹੁੰਦੀਆਂ ਨੇ। ਸੋ ਦੋਸਤੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.